Tehlka Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਸਭ ਨੂੰ ਪਤਾ ਹੈ ਕਿ ਜਲੰਧਰ ਵੈਸਟ ਦੇ ਇਲੈਕਸ਼ਨ ਜਿਹੜੇ ਅਨਾਉਂਸ ਹੋ ਚੁੱਕੇ ਨੇ 10 ਜੁਲਾਈ ਨੂੰ, ਜਿਹੜੇ ਜਲੰਧਰ ਵੈਸਟ ਦੇ ਵਿੱਚ ਇਲੈਕਸ਼ਨ, ਬਾਈ ਇਲੈਕਸ਼ਨ ਕਰਾਏ ਜਾ ਰਹੇ ਨੇ। ਤੇ ਤੁਹਾਨੂੰ ਦੱਸ ਦਈਏ, ਅੱਜ ਨਾਮਕਰਨ ਪੱਤਰ ਭਰਨ ਦੀ ਜਿਹੜੀ ਹੈ ਕੰਮ ਜਿਹੜਾ ਸ਼ੁਰੂ ਹੋ ਚੁੱਕਾ ਹੈ। sheetal angural ਜੋ BJP ਤੋਂ ਉਮੀਦਵਾਰ ਨੇ, ਉਹ ਅੱਜ ਨਾਮਕਰਨ ਪੱਤਰ ਭਰਨ ਲਈ ਜਾ ਰਹੇ ਨੇ। ਤੇ ਤਸਵੀਰਾਂ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਲੋਕਾਂ ਤੋਂ ਜਾਣਾਂਗੇ ਕਿ ਕਿਵੇਂ sheetal angural ਇਹ ਫਤਵਾ ਹਾਸਲ ਕਰਨਗੇ। ਆਓ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ। BJP ਮਹਿਲਾਵਾਂ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਲੰਗਰ ਦੀ ਵਿਵਸਥਾ ਕੀਤੀ ਗਈ ਹੈ ਤੇ ਸਾਰੇ ਲੰਗਰ ਛਕ ਕੇ ਜਾਣ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਡਮ, ਕੀ ਲੱਗਦਾ ਹੈ ਕਿ sheetal angural ਜੀ ਅੱਜ ਨਾਮਕਰਨ ਪੱਤਰ ਜਾ ਰਹੇ ਨੇ, ਉਮੀਦਵਾਰ ਬਣਾਇਆ ਗਿਆ BJP ਵੱਲੋਂ, ਕੀ ਲੱਗਦਾ ਹੈ ਫਤਵਾ ਹਾਸਲ ਕਰਨਗੇ?
ਪੂਰਾ ਵਧੀਆ ਫਤਵਾ ਹਾਸਲ ਕਰਨਗੇ, ਕਿਉਂਕਿ ਜਿਹੜੇ ਲੋਕ ਆਮ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਤੋਂ ਤੰਗ ਆ ਚੁੱਕੇ ਆ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਕੱਲ ਫੈਸਲਾ ਲਿਆ ਕਿਸਾਨਾਂ ਦੇ ਹੱਕ ਵਿੱਚ, 14 ਫਸਲਾਂ ਦੀ MSP ਦਿੱਤੀ ਆ, ਇਸ ਕਰਕੇ ਪੰਜਾਬ 'ਚ ਜਿਹੜਾ ਖੁਸ਼ੀ ਦਾ ਮਾਹੌਲ ਬਣਿਆ ਪਿਆ, ਲੋਕ ਪੂਰਾ ਤਿਆਰ ਆ ਕਿ BJP ਸਰਕਾਰ ਪੰਜਾਬ ਵਿੱਚ ਆਵੇ। ਸਾਡੇ sheetal angural ਜੀ ਪੂਰੀ ਲੀਡ ਨਾਲ ਜਿੱਤ ਕੇ ਜਲੰਧਰ ਦੀ ਸੀਟ ਜਿੱਤਣਗੇ ਤੇ ਮੋਦੀ ਸਾਹਿਬ ਇਹਨਾਂ ਨੂੰ ਹੋਰ ਵੀ ਵਧੀਆ ਜ਼ਿੰਮੇਵਾਰੀ ਦੇਣਗੇ ਤੇ ਜਿਸ ਨਾਲ ਪੰਜਾਬ 'ਚ ਹੋਰ ਵੀ ਪ੍ਰਭਾਵ।
ਜਿਵੇਂ ਉਹਨਾਂ ਨੇ ਤਾਂ ਉੱਥੇ ਅਸਤੀਫਾ ਦਿੱਤਾ ਸੀ ਆਮ ਆਦਮੀ ਪਾਰਟੀ ਸਰਕਾਰ ਤੋਂ ਕਿ ਕੰਮ ਨਹੀਂ ਹੋ ਰਹੇ ਸੀਗੇ, ਕਿ ਐਵੇਂ ਜਿੱਦਾਂ ਹੁਣ ਉਹ ਇੱਥੇ MLA ਹੋਣਗੇ ਤੇ ਉੱਪਰ ਤੋਂ ਸਰਕਾਰ ਆਮ ਆਦਮੀ ਪਾਰਟੀ ਦੇ, ਕਿਵੇਂ ਲੱਗਦਾ ਕਿ ਉਹਨਾਂ ਨਾਲ ਤਾਲਮੇਲ ਬਣੇਗਾ?
ਇਸ ਚੀਜ਼ ਨਾਲ BJP ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸੈਂਟਰ 'ਚ ਜੋ ਸਰਕਾਰ ਆ ਉਹ BJP ਸਰਕਾਰ ਆ। ਸਾਡੇ ਜੇ ਦੇਖਿਆ ਜਾਵੇ ravneet bittu ਜੀ ਜੋ ਲੁਧਿਆਣਾ ਤੋਂ ਨੇ, ਉਹ ਰਾਜ ਮੰਤਰੀ ਨੇ, ਮੰਤਰੀ ਬਣਾਏ ਗਏ ਨੇ, ਉਹਨਾਂ ਨੂੰ ਪੂਰੀ ਪਾਵਰ ਦਿੱਤੀ ਗਈ ਹੈ ਵੀ ਜੋ ਪੰਜਾਬ 'ਚ ਸਮੱਸਿਆ ਆ ਰਹੀਆਂ ਉਹ ਦੱਸੋ। ਉਹਨਾਂ ਨੇ ਹੁਣ ਕਿਸਾਨਾਂ ਦੀਆਂ ਸਮੱਸਿਆ ਦਿੱਤੀਆਂ ਜਿਹੜੀਆਂ ਪਹਿਲ ਦੇ ਆਧਾਰ ਤੇ ਹੱਲ ਹੋਈਆਂ। ਇਸ ਤੋਂ ਬਾਅਦ ਜਿਹੜੇ ਵੀ ਪੰਜਾਬ ਦੇ ਮੁੱਦੇ ਹੋਣਗੇ ਉਹ ਦੱਸਣਗੇ। ਇੱਕ CM ਦੇ ਤੌਰ ਤੇ ਪੰਜਾਬ 'ਚ ਕੰਮ ਕਰ ਰਹੇ ਆ।
ਹੋਰ ਵੀ ਗੱਲਬਾਤ ਕਰਦੇ ਆ। ਮੈਮ, ਕੀ ਲੱਗਦਾ ਕਿਵੇਂ, ਮੈਡਮ ਕੀ ਲੱਗਦਾ ਕਿ ਕਿਵੇਂ BJP ਸਰਕਾਰ ਦਾ MLA ਬਣ ਕੇ ਉੱਥੇ ਜਾਵੇਗਾ ਵਿਧਾਨ ਸਭਾ ਦੇ ਵਿੱਚ ਤੇ ਕੰਮ ਪੂਰੇ ਪੂਰਨ ਤੌਰ ਤੇ ਹੋਣਗੇ, ਕਿਉਂਕਿ ਉੱਪਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੁੱਖ ਮੰਤਰੀ ਆਮ ਆਦਮੀ ਪਾਰਟੀ ਦਾ?
ਦੇਖੋ ਜੀ, ਸੈਂਟਰ ਤੇ ਸਾਡੀ ਸਰਕਾਰ ਹੈ, ਲੇਕਿਨ ਜੇ ਅਸੀਂ ਕਹੀ ਜਾਏ ਕਿ ਅਸੀਂ ਸਾਰੇ ਕੰਮ ਕਰਾਂਗੇ ਤਾਂ ਇਹ ਨਹੀਂ ਹੁੰਦਾ। ਲੇਕਿਨ 100 ਚ ਅਗਰ ਆਪਾਂ 20 ਕੰਮ ਕਰ ਲੈਂਦੇ ਹਾਂ ਨਾ, ਸਾਡਾ ਜਿੱਤ ਹੈਗੀ, ਕਿਉਂਕਿ ਇੱਥੇ ਆਪ ਪਾਰਟੀ ਹੈਗੀ ਹੈ, ਸਾਡੀ ਪਾਰਟੀ ਨਹੀਂ ਹੈ। ਫਿਰ ਵੀ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਜੇ ਸੈਂਟਰ ਦੀ ਸਰਕਾਰ ਸਾਡੀ ਹੈ ਤਾਂ ਅਸੀਂ ਅੱਧੇ ਅੱਧਾ ਬੈਨੀਫਿਟ ਆਪਣੀ ਇੱਥੇ ਸਰਕਾਰ ਨੂੰ ਦੇ ਸਕਦੇ ਹੈ। ਤਾਂ ਸਾਡਾ ਇਹ ਮੁੱਦਾ ਹੈ ਕਿ ਅਸੀਂ ਇੱਥੇ MP ਜਿੱਤ ਕੇ ਲਿਆਈਏ ਔਰ ਮੋਦੀ ਜੀ ਦੀ ਝੋਲੀ ਚ ਪਾਈਏ, ਤਾਂ ਥੋੜਾ ਇੱਥੇ ਸਾਡਾ ਸਰਕਾਰ ਤੇ ਦਬਾਅ ਬਣੇਗਾ, ਸਰਕਾਰ ਸਾਡੀ ਬਣੇਗੀ ਤਾਂ ਆਪਾਂ ਕੁਝ ਕੰਮ ਆਪਣੇ ਕਰਵਾ ਸਕਦੇ ਹੈ, ਡੰਕੇ ਦੇ ਜ਼ੋਰ ਤੇ ਕਰਵਾਵਾਂਗੇ, ਕਿਉਂਕਿ ਸੈਂਟਰ 'ਚ ਸਾਡੀ ਸਰਕਾਰ ਹੈ, ਬੇਸ਼ੱਕ ਇੱਥੇ ਆਪ ਸਰਕਾਰ ਹੈ, ਲੇਕਿਨ ਆਪ ਸਰਕਾਰ ਨੇ ਕੁਝ ਵੀ ਨਹੀਂ ਕੀਤਾ।
ਫਤਿਹ ਕਿਵੇਂ ਹਾਸਿਲ ਕਰੋਗੇ ਫਤਿਹ?
ਦੇਖੋ ਜੀ, ਫਤਿਹ ਤਾਂ ਸਾਡੀ ਮਹਿਲਾ ਦੇ ਸਹਿਯੋਗ ਸੇ ਹੋਏਗੀ। ਜੇ ਅਗਰ ਮਹਿਲਾ ਦੀ ਵੋਟ ਭਈਆ ਨੂੰ ਪੈ ਗਈ ਤਾਂ ਸਮਝ ਲਓ ਸਾਡੀ ਜਿੱਤ ਪੱਕੀ ਹੈ।
BJP ਦੇ ਐਸਸੀ ਮੋਰਚੇ ਦੇ ਵਾਈਸ ਪ੍ਰਧਾਨ ਵਿਪਨ ਸਭਰਵਾਲ ਨਾਲ ਗੱਲਬਾਤ ਕਰਦੇ ਆ। ਵਿਪਨ ਜੀ, ਕਿਵੇਂ ਲੱਗਦਾ ਹੈ ਕਿ sheetal angural ਜੀ ਨੂੰ ਬਾਈ ਇਲੈਕਸ਼ਨ ਲਈ BJP ਨੇ ਉਮੀਦਵਾਰ ਬਣਾਇਆ, ਕਿਵੇਂ ਪ੍ਰਾਪਤ ਕਰਨਗੇ?
ਤਰੱਕੀ ਕਰ ਰਹੇ ਹੈ।
ਸਭ ਤੋਂ ਪਹਿਲਾਂ ਮੈਂ ਆਪਣੇ ਛੋਟੇ ਵੀਰ sheetal angural ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਹੜੇ ਅੱਜ ਨਾਮੰਤਰਣ ਪੱਤਰ ਦਾਖਲ ਕਰਾਉਣ ਵਾਸਤੇ ਅੱਜ ਜਾ ਰਹੇ ਆ ਔਰ ਬੜੀ ਵੱਡੀ ਗਿਣਤੀ 'ਚ ਐਡੀ ਧੁੱਪ ਦੇ ਵਿੱਚ ਜਿਹੜੇ ਵਰਕਰ ਸਾਹਿਬ ਔਰ ਆਮ ਤੌਰ ਤੇ ਪਬਲਿਕ ਜਿਹੜੀ ਆ, ਮਾਤਾਵਾਂ, ਭੈਣਾਂ, ਬਜ਼ੁਰਗ ਬਹੁਤ ਵੱਡੀ ਗਿਣਤੀ 'ਚ ਅੱਜ ਨਿਕਲ ਕੇ ਆਏ ਆ। ਔਰ ਮੈਂ ਸਮਝਦਾ ਲੋਕਾਂ ਨੇ ਐਡੀ ਧੁੱਪ ਦੇ ਵਿੱਚ ਆ ਕੇ ਇਹ ਦਿਖਾਤਾ ਕਿ ਬਹੁਤ ਵੱਡੀ ਗਿਣਤੀ 'ਚ ਮੇਰਾ ਛੋਟਾ ਵੀਰ sheetal angural ਜੀ ਜਿੱਤ ਹਾਸਲ ਕਰੇਗਾ।
ਜਿਵੇਂ ਉਹਨਾਂ ਨੇ ਆਮ ਆਦਮੀ ਪਾਰਟੀ ਤਾਂ ਛੱਡੀ ਸੀਗੀ ਕਿ ਕੰਮ ਨਹੀਂ ਕਰਾਏ ਜਾਣ ਸੀਗੇ, ਕਿ ਤੁਹਾਨੂੰ ਲੱਗਦਾ ਕਿ ਹੁਣ ਉੱਪਰ ਆਮ ਆਦਮੀ ਪਾਰਟੀ ਸਰਕਾਰ, ਨੀਚੇ BJP ਦਾ MLA ਹੋਵੇਗਾ, ਕੰਮ ਕਰਾਉਣਗੇ?
ਤੁਸੀਂ ਮੈਨੂੰ ਦੱਸੋ, ਸ਼ੀਤਲ ਜੀ ਨੇ ਪਾਰਟੀ ਇਸੇ ਕਰਕੇ ਛੱਡੀ ਸੀਗੀ ਕਿਉਂਕਿ ਜਦੋਂ ਆਮ ਪਾਰਟੀ ਦੇ ਇਲੈਕਸ਼ਨ ਜਿੱਤ ਕੇ ਉਹ MLA ਬਣੇ ਸੀ, ਲੋਕਾਂ ਨੇ ਬਹੁਤ ਸਾਰੇ ਵੇਸਟ ਹਲਕੇ ਨੂੰ ਲੈ ਕੇ ਜਿਹੜੇ ਵਾਅਦੇ ਕੀਤੇ ਸੀਗੇ ਮਾਤਾਵਾਂ ਨਾਲ, ਧੀਆਂ ਨਾਲ, ਭਰਾਵਾਂ ਨਾਲ, ਉਹ ਉਸ ਤਰ੍ਹਾਂ ਦਾ ਕੋਈ ਵੀ ਵਾਅਦਾ ਜਿਹੜੀ ਆਮ ਪਾਰਟੀ ਦੀ ਜਿਹੜੀ ਸਰਕਾਰ ਆ, Bhagwant mann ਦੀ ਸਰਕਾਰ ਆ, ਉਹ ਪੂਰਾ ਨਹੀਂ ਕਰ ਸਕੀ। ਔਰ ਸ਼ੀਤਲ ਜੀ ਨੇ ਬਾਰ-ਬਾਰ ਆਪਣੇ ਹਾਈ ਕਮਾਂਡ ਆਮ ਪਾਰਟੀ ਦੇ ਅਧਿਕਾਰੀਆਂ ਨਾਲ, ਸੀਐਮ ਸਾਹਿਬ ਨਾਲ ਗੱਲ ਕੀਤੀ ਕਿ ਮੇਰੇ ਵੈਸਟ ਹਲਕੇ ਦਾ ਜਿਹੜਾ ਵਿਕਾਸ ਹੋਣ ਵਾਲਾ ਵਾ, ਵੈਸਟ ਹਲਕੇ ਦੇ ਵਿੱਚ ਬੜੀ ਵੱਡੇ ਪੱਧਰ ਤੇ ਚਿੱਟੇ ਦੀ ਵਿਕਰੀ ਹੋ ਰਹੀ ਆ, ਜਿਹੜਾ ਪ੍ਰਸ਼ਾਸਨ ਹੈ ਉਹ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ, ਪਰ ਜੋ ਹਾਈ ਕਮਾਂਡ ਦਾ ਆਰਡਰ ਹੈਗਾ ਕਿ ਕਿਸੇ ਚੀਜ਼ ਨੂੰ ਰੋਕਣਾ ਨਹੀਂ ਆ, ਨਾ ਸੜਕਾਂ ਦਾ ਨਿਰਮਾਣ ਕਰਨਾ। ਹੁਣ ਤੁਸੀਂ ਕਾਰਪੋਰੇਸ਼ਨ ਲਾ ਲਓ, ਜਿਹੜੇ ਕੌਂਸਲਰ ਆ, ਟਰਮ ਉਹਨਾਂ ਦੀ ਖਤਮ ਹੋ ਗਈ ਆ ਤੇ ਕਾਰਪੋਰੇਸ਼ਨ ਦੇ ਵਿੱਚ ਮੈਂ ਸਮਝਦਾ ਤਾਲਾ ਲਾ ਦੇਣਾ ਚਾਹੀਦਾ, ਕਿਉਂਕਿ ਕੌਂਸਲਰ ਹੋਣਗੇ, ਆਪਣੀ ਆਪਣੀ ਵਾਰਡ ਦੇਖਣਗੇ। ਅੱਜ 2.5 ਸਾਲ ਸਰਕਾਰ ਬਣੀ ਹੋ ਗਏ ਕਿ ਇਹਨਾਂ ਨੇ ਕੌਂਸਲ ਦੇ ਇਲੈਕਸ਼ਨ ਤੱਕ ਨਹੀਂ ਕਰਵਾ ਪਾਏ। ਪਰ ਮੈਂ ਸਮਝਦਾ ਸ਼ੀਤਲ ਜੀ ਨੇ ਇਹ ਚੀਜ਼ ਨੂੰ ਦੇਖਦੇ ਹੋਏ ਜੋ ਵੈਸਟ ਹਲਕੇ ਨਾਲ ਵਾਅਦੇ ਕੀਤੇ ਸੀ, ਵੈਸਟ ਹਲਕੇ ਦੀਆਂ ਮਾਤਾਵਾਂ ਨਾਲ, ਭਰਾਵਾਂ ਨਾਲ, ਉਹ ਨਹੀਂ ਉੱਥੇ ਕੰਮ ਕਰ ਪਾਏ। ਉਹਨਾਂ ਨੇ ਉਸੇ ਟਾਈਮ ਪਾਰਟੀ ਨੂੰ ਅਲਵਿਦਾ ਕਰਤਾ ਔਰ ਭਾਰਤੀ ਜਨਤਾ ਪਾਰਟੀ 'ਚ ਜੁਆਇਨਿੰਗ ਕੀਤੀ ਔਰ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ, ਉਹਨਾਂ ਦੀ ਇਮਾਨਦਾਰੀ ਦੇਖ ਕੇ, ਤੇ ਹੁਣ ਉਹ ਨਿਮੰਤਰਣ ਪੱਤਰ ਭਰਨ ਜਾ ਰਹੇ ਆ। ਔਰ ਮੈਂ ਸਮਝਦਾ ਸ਼ੀਤਲ ਜੀ ਬਹੁਤ ਵੱਡੀ ਗਿਣਤੀ 'ਚ ਜਿੱਤ ਕੇ ਜੋ ਜੋ ਲੋਕਾਂ ਨੇ ਵਾਅਦੇ ਕੀਤੇ ਸੀ, ਉਹ ਸਾਰੇ ਪੂਰੇ ਕਰਨਗੇ।
ਗੱਲਬਾਤ ਕਰਨ ਦੀ ਹੋਰ ਵੀ ਕੋਸ਼ਿਸ਼ ਕਰਦੇ ਹਾਂ। ਕਿਵੇਂ ਲੱਗਦਾ ਕਿ sheetal angural ਜੀ ਇਹ ਫਤਵਾ ਹਾਸਲ ਕਰਨਗੇ ਜਿਹੜਾ BJP ਨੇ ਉਹਨਾਂ ਨੂੰ ਸੌਂਪਿਆ?
ਤੁਸੀਂ ਇਹ ਜਿਹੜਾ ਦੇਖਦੇ ਪਏ ਹੋ ਇਕੱਠ, ਜੋ ਰਸ਼ ਦੇਖਦੇ ਪਏ ਹੋ, ਜੋ ਜਨਾਨੀਆਂ, ਬੰਦੇ ਸਭ ਨੱਚ ਰਹੇ ਨੇ, ਟੱਪ ਰਹੇ ਨੇ, sheetal angural ਕਰਕੇ ਟੱਪ ਰਹੇ ਆ, BJP ਕਰਕੇ। BJP ਦੀ ਜਿਹੜੀ ਇਹ ਸੀਟ ਹੈ ਜਿੱਤਣੀ ਬਹੁਤ ਜ਼ਰੂਰੀ ਹੈਗੀ ਹੈ ਕਿ ਆਉਣ ਵਾਲੀ 27 ਦੇ ਵਿੱਚ ਆਪਾਂ ਇਹ ਇੱਕ ਸਰਕਾਰ ਬਣਾਉਣਾ ਚਾਹੁੰਦੇ ਹਾਂ ਹਰ ਹਾਲਤ।
ਠੀਕ ਹੈ, ਜਿਹੜਾ ਇਹ ਫਤਵਾ ਸਾਨੂੰ ਮਿਲੇਗਾ, ਇਹ ਲੋਕ ਵੈਸੇ ਲੋਕ ਸਾਨੂੰ ਪਹਿਲੇ ਵੀ ਬਹੁਤ 42,000 ਵੋਟਾਂ ਦੇ ਚੁੱਕੇ ਨੇ। ਆਮ ਆਦਮੀ ਪਾਰਟੀ ਨੂੰ 15,000 ਵੋਟਾਂ ਪਈਆਂ ਸੀਗੀਆਂ। ਇਹਦਾ ਮਤਲਬ 42 ਤੋਂ ਅਸੀਂ 45 48,000 ਤੇ ਹੋ ਜਾਵਾਂਗੇ ਵੋਟਾਂ ਤੇ ਸ਼ੀਤਲ ਦੀ ਜਿੱਤ ਨੂੰ ਨਿਸ਼ਚਿਤ ਬਣਾਵਾਂਗੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਆਮ ਆਦਮੀ ਪਾਰਟੀ ਦੀ ਤੁਸੀਂ ਕਾਰਗੁਜ਼ਾਰੀ ਪਿਛਲੇ ਇਲੈਕਸ਼ਨ ਦੇਖ ਲਈ ਹੈ ਕਿ ਇੱਥੇ ਚੌਥੇ ਨੰਬਰ, ਤੀਜੇ ਨੰਬਰ ਤੇ ਇੱਥੇ ਆਈ ਸੀਗੀ ਤੇ ਮੈਨੂੰ ਲੱਗਦਾ ਹੈ ਕਿ ਚੌਥੇ ਨੰਬਰ ਤੇ ਆਊਗੀ ਆਮ ਆਦਮੀ ਪਾਰਟੀ।
ਨਹੀਂ, ਕੰਮ ਕਿਵੇਂ ਦੇ ਰਹੇ ਉਹਨਾਂ ਦੇ 2 ਸਾਲ ਦੇ?
ਕੰਮ ਤੁਸੀਂ ਦੇਖੋ, ਨਸ਼ਾ ਵਿਕਾ ਰਹੇ ਆ, ਸਭ ਕੁਝ ਕਰ ਰਹੇ ਆ। ਉਹਨੇ ਕਿਹਾ ਅਸੀਂ ਸੋਚ ਰਹੇ ਆਪਾਂ ਨਸ਼ਾ ਖਤਮ ਕਰ ਦਾਂਗੇ, ਜਦ ਕਿ ਨਹੀਂ ਖਤਮ ਹੋ ਜਾਏਗਾ। ਰੋਜ਼ ਕ੍ਰਾਈਮ ਹੁੰਦਾ, ਤੁਸੀਂ ਰੋਜ਼ ਖਬਰਾਂ ਲਾਉਂਦੇ ਹੋ, ਦੇਖਦੇ ਹੋ ਕਿੰਨਾ ਕ੍ਰਾਈਮ ਹੋ ਰਿਹਾ। ਕੋਈ ਬੰਦਾ ਘਰੋਂ ਨਿਕਲ ਨਹੀਂ ਸਕਦਾ ਸਵੇਰੇ ਜਲਦੀ। ਇਹ ਸਾਰਾ ਕੁਝ ਇਹਨਾਂ ਨੇ ਕੁਝ ਵਧੀਆ ਨਹੀਂ ਕੰਮ ਕੀਤੇ, ਸਾਰੇ ਕੰਮ ਮਾੜੇ ਕੀਤੇ ਨੇ। ਹੁਣ Bhagwant mann ਜੀ ਆਪ ਆ ਕੇ ਬੈਠਣ ਲੱਗੇ ਨੇ ਕਿ ਮੈਂ ਇੱਥੇ ਆਣ ਕੇ ਇਲੈਕਸ਼ਨ ਜਿੱਤਾਂਗਾ, ਤੇ ਜੇ ਇਦਾਂ ਦੀ ਗੱਲ ਸੀਗੀ ਤੇ ਇਹ ਕੰਮ ਕੀਤੇ ਹੁੰਦੇ ਤਾਂ ਉਹਨੂੰ ਆ ਕੇ ਬੈਠਣ ਦੀ ਲੋੜ ਨਹੀਂ ਸੀ।
ਜੀ, ਹੋਰ ਵੀ ਜਿਹੜੇ BJP ਕਾਰਜਕਰਤਾ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਵੇਂ ਜਿਹੜੇ ਉਹਨਾਂ ਵੱਲੋਂ ਜਿਹੜੇ ਬਾਈ ਇਲੈਕਸ਼ਨ ਜਲੰਧਰ ਦੇ ਵਿੱਚ ਹੋਣ ਜਾ ਰਹੇ ਨੇ, ਕਿਵੇਂ ਦਾ ਲੱਗਦਾ ਹੈ sheetal angural ਜੀ ਫਤਵਾ ਹਾਸਲ ਕਰਨਗੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸੀਟ ਕੱਢ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਣਗੇ, ਜਨਤਾ ਦੀ ਸੇਵਾ ਕਰਨਗੇ। ਬਹੁਤ ਹੀ ਵਧੀਆ, ਬਹੁਤ ਅੱਛਾ ਰਸੂਖ ਹੈ।
ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਲੋਕਾਂ ਦੇ ਨਾਲ, ਕਿਵੇਂ ਦਾ ਜਿਹੜਾ ਉਹਨਾਂ ਦਾ ਕਿ ਜਿਹੜੀ ਹੈ ਇਲੈਕਸ਼ਨ ਹੋਣ ਜਾ ਰਹੀ ਹੈ ਜਲੰਧਰ ਵੈਸਟ ਦੇ ਵਿੱਚ, ਬਾਈ ਇਲੈਕਸ਼ਨ ਹੋਣ ਜਾ ਰਹੀ ਹੈ, ਕਿ ਲੋਕ ਕਿਵੇਂ sheetal angural ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਣਗੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸ਼ੋਕ ਸਰੀਨ ਜੀ ਸਾਡੇ ਨਾਲ ਮੌਜੂਦ ਨੇ। ਸਰੀਨ ਜੀ, ਗੱਲ ਕਰੀਏ ਕਿ BJP ਨੇ ਹੁਣ ਉਹਨਾਂ ਨੂੰ ਦੇਤੀ ਹੈ, ਸੀਟ ਦੇ ਦਿੱਤੀ ਗਈ ਹੈ, ਬਾਈ ਇਲੈਕਸ਼ਨ ਆ ਗਏ ਹੈ, ਤਰੀਕ ਅਨਾਉਂਸ ਹੋ ਗਈ, ਕੀ ਫਤਿਹ ਕਰੇਗੀ ਇਹ ਸੀਟ?
ਅੱਜ 47 ਡਿਗਰੀ ਟੈਂਪਰੇਚਰ ਤੇ ਹਜ਼ਾਰਾਂ ਦਾ ਇਕੱਠ ਇਸੇ ਚੀਜ਼ ਦਾ ਪ੍ਰਮਾਣ ਹੈ ਕਿ ਗਰਮੀ ਨੂੰ ਚੀਰ ਕੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸਮਰਥਕ ਸੜਕਾਂ ਤੇ ਆਏ ਹੈ ਔਰ ਉਹਨਾਂ ਦੇ ਆਉਣ ਦੇ ਨਾਲ ਇਹ ਠੰਡੀਆਂ ਹਵਾਵਾਂ ਇਹ ਦੱਸ ਰਹੀਆਂ ਕਿ ਜਲੰਧਰ 'ਚ ਕਮਲ ਖਿਲਣ ਵਾਲਾ ਹੈ।
ਜੀ ਜੀ।
ਕੇਵਲ ਕਾਰਜਕਰਤਾ ਹੀ ਨਹੀਂ, ਨੇਤੀ ਪ੍ਰਮਾਤਮਾ ਵੀ ਉਹਨਾਂ ਨਾਲ ਹੈ, ਜਿਨ੍ਹਾਂ ਨੇ ਠੰਡੀਆਂ ਸ਼ੀਤਲ ਆਇਆ ਤੇ ਸ਼ੀਤਲ ਲਹਿਰਾਂ ਜਿਹੜੀਆਂ ਉਹ ਚੱਲ ਪਈਆਂ। ਅੱਜ ਹਵਾਵਾਂ ਵੀ ਇਹ ਜਵਾਬ ਦੇ ਰਹੀਆਂ ਕਿ ਸ਼ੀਤਲ ਦੇ ਨਾਲ ਪਰਮਾਤਮਾ ਵੀ ਜਿਹੜਾ ਸ਼ੀਤਲ ਲਹਿਰਾਂ ਚਲਾ ਰਿਹਾ ਔਰ ਸ਼ੀਤਲ ਦੇ ਰੂਪ 'ਚ ਭਾਰਤੀ ਜਨਤਾ ਪਾਰਟੀ ਦਾ ਕਮਲ ਖਿਲਣ ਵਾਲਾ।
ਤੇ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਹੈ, ਉਹ ਉਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? 2 ਸਾਲ ਹੋ ਗਏ ਨੇ, ਕਿਵੇਂ ਲੱਗਦਾ ਕਿ ਇਹਨਾਂ ਨੇ ਅਸਤੀਫਾ ਵੀ ਸ਼ੀਤਲ ਜੀ ਨੇ ਤਾਂ ਹੀ ਦਿੱਤਾ ਸੀ ਕਿ ਕੰਮ ਨਹੀਂ ਹੋ ਰਹੇ, ਕਿਵੇਂ ਦੇਖਦੇ ਹੋ ਉਸ ਨੂੰ?
13-0 ਦਾ ਨਾਰਾ ਲਾਉਣ ਵਾਲੇ 3 ਤੇ ਆ ਗਏ, 92 ਸੀਟਾਂ ਵਾਲੇ 23 ਸੀਟਾਂ ਤੇ ਆ ਗਏ। ਅਸੀਂ 2 ਸੀਟਾਂ ਤੇ ਸੀ, ਅਸੀਂ 23 ਸੀਟਾਂ ਜਿੱਤ ਲਈਆਂ ਲੋਕ ਸਭਾ ਚੁਣਾਵ ਦੇ ਵਿੱਚ।
ਜੀ ਜੀ।
30 ਸੀਟਾਂ ਦੇ ਉੱਤੇ ਜਿੱਥੇ ਭਾਜਪਾ ਦਾ ਕਦੀ ਕਮਲ ਨਹੀਂ ਹੁੰਦਾ ਸੀ, ਨਿਸ਼ਾਨ ਨਹੀਂ ਹੁੰਦਾ ਸੀ, ਦੂਜੇ ਨੰਬਰ ਤੇ ਆਏ। ਸਭ ਤੋਂ ਜ਼ਿਆਦਾ ਜੇ ਵੋਟ ਸ਼ੇਅਰ ਕਿਸੇ ਪਾਰਟੀ ਦਾ ਵਧਿਆ ਇਸ ਚੁਣਾਵਾਂ 'ਚ, ਉਹ ਭਾਰਤੀ ਜਨਤਾ ਪਾਰਟੀ ਦਾ ਵਧਿਆ। ਉਹ ਇਸੇ ਚੀਜ਼ ਦਾ ਹੀ ਪ੍ਰਮਾਣ ਹੈ ਕਿ ਪੰਜਾਬ ਦੇ ਲੋਕ ਜਿਹੜੇ ਆ ਭਾਰਤੀ ਜਨਤਾ ਪਾਰਟੀ ਨੂੰ ਚਾਹੁੰਦੇ ਆ ਤੇ ਜਿਹੜੇ ਆਪਣੇ ਆਮ ਆਦਮੀ ਪਾਰਟੀ ਔਰ ਕਾਂਗਰਸ ਹੈ, ਪੰਜ ਉਪ ਚੁਣਾਵਾਂ 'ਚ ਉਹਨਾਂ ਨੇ ਇੱਕ ਹੀ ਉਪ ਚੁਣਾਵ ਕਰਾਉਣਾ ਇਸ ਲਈ ਕਿਹਾ ਹੈ ਕਿ ਜਿਹੜੀ ਚਿੰਗਾਰੀ ਉਬਲੀ ਹੈ ਉਹਨੂੰ ਰੋਕਣ ਦਾ ਪ੍ਰਯਾਸ ਹੈ, ਜਿਹਦੇ 'ਚ ਉਹ ਨਾਕਾਮ ਹੋਏ।
ਜਿਵੇਂ ਉੱਪਰ ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਦੇ ਨੇ, ਨੀਚੇ ਐਮਐਲਏ BJP ਦੇ ਬਣਨਗੇ, ਤੇ ਕਿਵੇਂ ਕੰਮ ਕਿਵੇਂ ਹੋਵੇਗਾ?
ਜਲੰਧਰ ਦੇ ਵਿੱਚ ਜਿਹੜੇ ਕੰਮ ਹੈ ਪਿਛਲੇ 7 ਸਾਲ ਤੋਂ ਸਮਾਰਟ ਸਿਟੀ ਦੇ ਅਧੀਨ ਚੱਲ ਰਹੇ ਤੇ ਸਮਾਰਟ ਸਿਟੀ ਜਿਹੜੀ ਹੈ ਉਹ ਕੇਂਦਰ ਸਰਕਾਰ ਦਾ ਪ੍ਰੋਜੈਕਟ ਹੈ।
ਜੀ।
ਜੇ ਸਾਡਾ ਨੁਮਾਇੰਦਾ ਉੱਥੇ ਜਾਏਗਾ, ਸਾਡਾ MP ਨਹੀਂ ਹੈ, MLA ਨਹੀਂ ਹੈ, ਸਮਾਰਟ ਸਿਟੀ ਲਈ 918 ਕਰੋੜ ਰੁਪਇਆ ਕੇਂਦਰ ਦੀ ਮੋਦੀ ਸਰਕਾਰ ਨੇ ਭੇਜਿਆ। ਜੇ ਸਾਡਾ MLA ਜਾਏਗਾ, ਇਹਨਾਂ ਨੇ ਭ੍ਰਸ਼ਟਾਚਾਰ ਕੀਤਾ, ਅਸੀਂ ਪੈਸੇ ਜੇ 7 ਸਾਲਾਂ 'ਚ 918 ਕਰੋੜ ਆਇਆ ਤੇ ਪਹਿਲੇ 2 ਸਾਲਾਂ 'ਚ 2000 ਕਰੋੜ ਰੁਪਇਆ ਹੋਰ ਲਿਆ ਕੇ ਜਲੰਧਰ ਲਈ ਵਿਕਾਸ ਕਰਾਂਗੇ। ਇਹਨਾਂ ਨੇ ਭ੍ਰਸ਼ਟਾਚਾਰ ਕੀਤਾ, ਅਸੀਂ ਵਿਕਾਸ ਕੀਤਾ ਕਰਾਂਗੇ। ਔਰ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਚਾਹੇ ਉਹ ਹਰਿਆਣਾ ਲਾ ਲਓ, ਉੱਤਰ ਪ੍ਰਦੇਸ਼ ਲਾ ਲਓ, ਮੱਧ ਪ੍ਰਦੇਸ਼ ਲਾ ਲਓ, ਗੋਆ ਲਾ ਲਓ, ਗੁਜਰਾਤ ਲਾ ਲਓ, ਉੱਥੇ ਦੇ ਵਪਾਰੀ ਸਵੇਰੇ 6 ਵਜੇ ਦੁਕਾਨ ਖੋਲ੍ਹ ਲੈਣ ਜਾਂ 2 ਵਜੇ ਰਾਤੀ ਬੰਦ ਕਰਨ, ਨਾ ਕਿਸੇ ਨੂੰ ਮਾਰਿਆ ਜਾਂਦਾ, ਨਾ ਲੁੱਟ ਖਸੁੱਟ ਹੁੰਦੀ ਹੈ। ਅੱਜ ਤੁਸੀਂ ਦੇਖੋ, ਕੱਲ ਰਾਤ ਨੂੰ ਜਲੰਧਰ ਸਵੀਟੀ ਜੂਸ ਬਾਰ ਦੇ ਦਾਤਰ ਪਿਸਤੌਲ ਲੈ ਕੇ ਤੇ ਖੋਹ ਕੇ ਲੈ ਗਏ। ਆ ਬਸਤੀ 9 ਦੇ ਲੰਬੇ ਬਾਜ਼ਾਰ ਦੇ ਵਿੱਚ ਉੱਥੇ ਇੱਕ ਸਵੇਰੇ 6 ਵਜੇ ਕਰਿਆਨੇ ਵਾਲੇ ਨੇ ਦੁਕਾਨ ਖੋਲੀ ਸੀ, ਖੋਹਬਾਜ਼ ਉਹਦਾ ਕਤਲ ਕਰ ਗਏ ਸੀ। ਇਹ ਤਾਂ ਅੱਜ ਪੰਜਾਬ 'ਚ ਹਾਲਾਤ ਨੇ, ਜਲੰਧਰ ਦੇ ਵੈਸਟ ਦੇ ਹਾਲਾਤ ਨੇ। ਔਰ ਨਾਲ ਹੀ ਥੋੜੇ ਦਿਨ ਪਹਿਲਾਂ ਤੁਸੀਂ ਸਾਰੇ ਮੀਡੀਆ ਚੈਨਲਾਂ ਨੇ ਇਹਨੂੰ ਪ੍ਰਚਾਰਿਆ ਪ੍ਰਸਾਰਿਆ ਕਿ ਇੱਕ ਨੌਜਵਾਨ ਨਸ਼ੇ ਦਾ ਟੀਕਾ ਲਾਂਦਾ ਭਾਰਗੋ ਕੈਂਪ 'ਚ ਮਰ ਗਿਆ।
ਰਾਈਟ।
ਉਹ ਇਸ ਚੀਜ਼ ਦਾ ਪ੍ਰਮਾਣ ਹੈ ਕਿ ਇਹ ਜਿਹੜੀ ਜਲੰਧਰ ਵੈਸਟ ਦੇ ਅੰਦਰ ਸਰਕਾਰ ਦੇ ਨੇਤਰਤਵ 'ਚ, ਕਿਉਂਕਿ ਪਿਛਲੇ 4 ਮਹੀਨੇ ਤੋਂ 3 ਮਹੀਨੇ ਤੋਂ ਨਾ ਰਿੰਕੂ ਜੀ ਇਸ ਸਰਕਾਰ ਨਾਲ ਸੀ, ਨਾ ਸ਼ੀਤਲ ਜੀ ਸੀ, ਤੇ ਨਸ਼ਾ ਕੌਣ ਵਿਕਾ ਰਿਹਾ? ਇਹ ਸਰਕਾਰ ਵਿਕਾ ਰਹੀ, ਇਹਨਾਂ ਦੇ ਨੇਤਾ ਵਿਕਾ ਰਹੇ।
ਜੀ। ਜੀ।
ਅੱਜ ਲਾਟਰੀ, ਦੜਾ, ਸੱਟਾ ਪੂਰੇ ਪੰਜਾਬ 'ਚ ਬੰਦ ਹੈ, ਮਤਲਬ ਸਰਕਾਰ ਵੱਲੋਂ ਬੰਦ ਹੈ।
ਜੀ।
ਤੇ ਜਲੰਧਰ ਗੜੇ ਲਾ ਲਓ ਖੁੱਲਾ, ਤੁਸੀਂ ਜੋਤੀ ਚੌਂਕ ਲਾ ਲਓ ਖੁੱਲਾ, ਤੁਸੀਂ ਮੱਛੀ ਮਾਰਕੀਟ ਲਾ ਲਓ ਖੁੱਲਾ, ਤੁਸੀਂ ਕਾਲੀ ਮਾਤਾ ਮੰਦਿਰ ਇੰਡਸਟਰੀ ਏਰੀਆ ਚਲ ਜਾਓ ਖੁੱਲਾ, ਤੁਸੀਂ ਰਾਮਾ ਮੰਡੀ ਚਲ ਜਾਓ ਖੁੱਲਾ, ਤੁਸੀਂ ਲੱਦੇ ਵਾਲੀ ਚਲ ਜਾਓ ਖੁੱਲਾ।
ਜੀ। ਜੀ। ਜੀ।
ਇਹ ਕਿਹਨੇ ਖੁਲਾਇਆ? ਇਹ Bhagwant mann ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਖੁਲਾਇਆ। ਲੋਕਾਂ ਨੂੰ ਲੁੱਟਣ ਦਾ, ਕੁੱਟਣ ਦਾ ਕੰਮ ਇਹ ਕਰ ਰਹੀ। ਔਰ ਜਿਹੜਾ ਮੁੱਖ ਰੂਪ ਅੱਜ ਲੋਕ ਜਲੰਧਰ ਦੇ ਜਿਹੜੇ ਸਰਕਾਰੀ ਕਰਮਚਾਰੀ ਹੈ ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਤੇ ਵਿਕਾਸ ਕਿੱਦਾਂ ਕਰ ਸਕਦੇ ਆ?
ਜੀ।
ਵਿਕਾਸ ਦਾ ਇੱਕੋ ਹੀ ਰਸਤਾ ਹੈ, ਉਹ ਹੈ ਭਾਰਤੀ ਜਨਤਾ ਪਾਰਟੀ, ਜਿਹਨੂੰ ਲੋਕ ਵੀ ਚਾਹੁੰਦੇ ਆ। ਔਰ ਅਸੀਂ ਤੁਹਾਡੇ ਮਾਧਿਅਮ ਤੇ ਅਪੀਲ ਕਰਦੇ ਹਾਂ ਕਿ ਕਾਂਗਰਸ ਦਾ MP ਬਣਾ ਲਿਆ, ਪੰਜਾਬ 'ਚ ਆਪ ਦੀ ਸਰਕਾਰ ਬਣਾ ਲਈ, ਭਾਜਪਾ ਦਾ ਤੁਸੀਂ ਵਿਧਾਇਕ ਬਣਾਓ, ਅਸੀਂ ਨਗਰ ਨਿਗਮ ਚੋਣਾਂ 'ਚ ਵੋਟਾਂ ਮੰਗਣ ਤਾਂ ਆਵਾਂਗੇ, ਅਸੀਂ ਪਰਫਾਰਮੈਂਸ ਦੇ ਸਿਰ ਤੇ ਮੰਗਣ ਆਵਾਂਗੇ। ਅਸੀਂ ਵੈਸਟ ਦੀ ਜਨਤਾ ਨੂੰ ਇਹ ਕਹਿੰਦੇ ਕਿ ਇੱਕ ਤੁਸੀਂ ਤਿੰਨੋਂ ਪਾਰਟੀਆਂ ਨੂੰ ਮੌਕਾ ਦਿਓ, ਤਿੰਨਾਂ ਚੋਂ ਚੰਗਾ ਜਿਹੜਾ ਲੱਗੂਗਾ ਉਹਨੂੰ ਵੋਟ ਪਾਈਓ। ਤੇ ਦਾਅਵੇ ਨਾਲ ਕਹਿਣਾ, ਜਦੋਂ ਅਗਲੀ ਵਾਰ ਸਾਨੂੰ ਵੋਟ ਮੰਗਣ ਦੀ ਲੋੜ ਨਹੀਂ ਪਊਗੀ, ਤੁਸੀਂ ਸਾਡੇ ਕੰਮ ਤੋਂ ਸਾਨੂੰ ਵੋਟਾਂ ਪਾਓਗੇ।
ਜਿਵੇਂ ਕਿ ਆਪਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਲੋਕਾਂ ਦਾ ਕਹਿਣਾ ਹੈ ਕਿ sheetal angural ਫਤਵਾ ਹਾਸਲ ਕਰਕੇ ਵਿਧਾਨ ਸਭਾ ਦੇ ਵਿੱਚ MLA ਬਣ ਕੇ ਜਾਣਗੇ, ਤੇ ਉੱਥੇ ਹੀ ਲੋਕਾਂ ਨੇ ਆਪ ਸਰਕਾਰ ਨੂੰ ਕੋਸਦੇ ਹੋਏ ਵੀ ਨਜ਼ਰ ਆਏ। ਜਲੰਧਰ ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.